ਮਾਰ ਲਿਆ, ਕੀ ਲੋਕੀ ਦੇਖਣਗੇ? ਤੂੰ ਜਾਣ ਕੇ ਕੀਤਾ ਹੀ ਨਹੀਂ, ਤੂੰ ਕਿਹਦੀ ਖੁਸ਼ੀ ਚ ਕਰ ਦਿੱਤਾ?
ਇਹ ਭੈਣ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਮ ਸਰਜੀਤ ਕੌਰ ਆ।
ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਬ੍ਰਦਰ ਆ, ਮੇਰਾ ਸਕਾ ਭਰਾ।
ਇਹ ਕੀ ਨਾਂ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੁਣੀ 23 ਕੁ ਸਾਲਾਂ, ਬਾਈਆਂ ਦੀ, ਤੀਹਾਂ ਦੀ।
ਤੇ ਇਹਦਾ ਹੁਣ ਮਤਲਬ ਕਿੱਦਾਂ ਮੌਤ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਮਾਸੀ ਦੇ ਮੁੰਡੇ ਨੇ ਮਾਰਿਆ ਜੀ?
ਹਾਂਜੀ।
ਕੀ ਕਾਰਨ ਕੀ ਹੈ ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਤੇ ਤੁਹਾਨੂੰ ਫੇਰ ਸੂਚਨਾ ਕਿਵੇਂ ਮਿਲੀ ਹੁਣ ਇਹਨੇ?
ਸਾਨੂੰ ਮੇਰੇ ਭਰਾ ਦਾ ਇਹਦਾ ਹੀ ਫੋਨ ਆਇਆ, ਮੈਂ ਤੇਰਾ ਭਰਾ ਮਾਰ ਦਿੱਤਾ ਆ।
ਹੁਣ ਤੁਸੀਂ ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਜ਼ਰੂਰ ਕਰਾਵਾਂਗੇ।
ਹਾਂਜੀ ਸਰ, ਤੁਹਾਡਾ ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਹੋਠੀਆਂ ਜੀ।
ਤੇ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹਦਾ ਕੀ ਨਾਂ ਸੀ ਔਰ ਕਿਹੜਾ ਪਿੰਡ ਸੀ ਇਹਦਾ?
ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਵਾਸਤੇ ਆਏ, ਸਾਡਾ ਮਰੂਪ ਸਿੰਘ ਨਾਂ ਸੀ ਉਹਦਾ ਜੀ। ਤੇ ਜੇ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਜਿਹੜੇ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭੈਣ ਦਾ ਮੁੰਡਾ ਹੈ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਅੱਛਾ।
ਮਾਸੀ ਘਰ। ਹਾਂਜੀ, ਮਾਸੀ ਦੇ ਮੁੰਡੇ।
ਠੀਕ ਹੈ ਜੀ। ਕੋਈ ਵਜ੍ਹਾ ਕਤਲ ਦੀ?
ਹਾਂਜੀ, ਵਜ੍ਹਾ ਕੋਈ ਨਹੀਂ ਜੀ, ਆਪਣੇ ਮਤਲਬ ਇਹ ਆਏ ਆ ਜੀ ਇੱਥੋਂ ਆਪਣੇ ਮਤਲਬ ਇੰਨੇ ਚਿਰ 'ਚ ਮੌਤ ਹੋਈ ਆ ਜੀ, ਆ ਭਵਾਨੀਪੁਰੋਂ ਇੱਥੋਂ ਦੇ ਆਏ ਆ ਤੇ ਹੁਣ ਜਗੜ ਵਿੱਚ ਇਹਨੇ ਸ੍ਰੀ ਸਾਹਿਬ ਨਿਗਾਹ ਤੇ ਜੀ ਦੋ ਉਹਦੀ ਮੌਤ ਕਰ ਦਿੱਤੀ।
ਕੀ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਆ?
ਹਾਂਜੀ।
ਮੰਗ ਕੀ ਕਰਦੇ ਤੁਸੀਂ? ਇਨਸਾਫ ਦੀ ਮੰਗ ਕਰਦੇ ਆ?
ਹਾਂਜੀ ਹਾਂਜੀ ਹਾਂਜੀ।
ਆਪਣਾ ਇਹ ਕਤਲ ਹੋਇਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਵਕਤ ਕਰੀਬ 2 ਵਜੇ ਫੋਨ ਤੇ ਇਤਲਾਹ ਮਿਲੀ ਕਿ ਅੱਡਾ ਭਵਾਨੀਪੁਰ ਤੋਂ ਖੁਖਰੈਣ ਨੂੰ ਜੋ ਰੋਡ ਜਾ ਰਿਹਾ, ਉਹਦੇ ਤੇ ਕੋਈ ਕਤਲ ਦੀ ਵਾਰਦਾਤ ਹੋਈ ਹੈ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਪੁਲਿਸ ਪਾਰਟੀ ਤੇ ਉੱਥੇ ਜਾ ਕੇ ਪਤਾ ਲੱਗਾ ਵੀ ਜਿਹੜਾ ਹੈ ਮਨਰੂਪ ਸਿੰਘ ਹੈ ਲੜਕਾ ਜਿਹੜਾ, ਜਿਹਦੀ ਉਮਰ ਕੋਈ 24-25 ਸਾਲ ਹੈ, ਜਸਪਾਲ ਸਿੰਘ ਦਾ ਲੜਕਾ, ਪਿੰਡ ਦਾ ਹੈਗਾ ਜੀ ਹੋਠੀਆਂ, ਥਾਣਾ ਢਿਲਵਾਂ, ਜ਼ਿਲ੍ਹਾ kapurthala. ਇਹ ਔਰ ਇਹਦੀ ਮਾਸੀ ਦਾ ਲੜਕਾ ਹੈਗਾ ਜੀ ਹਰਪ੍ਰੀਤ ਸਿੰਘ, ਜਿਹਦੀ ਉਮਰ 20 ਸਾਲ ਹੈ, ਪਿਤਾ ਦਾ ਨਾਮ ਬਲਵਿੰਦਰ ਸਿੰਘ ਹੈ। ਇਹ ਪਿੰਡ ਪੈਂਦਾ ਜੀ ਕੋਟਲਾ ਹੇਰਾ, ਥਾਣਾ ਨਕੋਦਰ, ਜ਼ਿਲ੍ਹਾ ਜਲੰਧਰ ਦੇ ਹੱਥ ਦਾ। ਇਹ ਦੋਨੋਂ ਮਾਸੀ ਦੇ ਲੜਕੇ ਆਪਸ ਵਿੱਚ ਇੱਕ ਮੋਟਰਸਾਈਕਲ ਤੇ ਜਾ ਰਹੇ ਆ ਇਕੱਠੇ। ਜਾਂਦਿਆਂ ਜਾਂਦਿਆਂ ਇਹਨਾਂ ਦਾ ਕੋਈ ਆਪਸ ਵਿੱਚ ਤਕਰਾਰ ਹੁੰਦਾ ਹੈ ਤੇ ਜਿਹੜਾ ਹਰਪ੍ਰੀਤ ਹੈ, ਇਹ ਅੰਮ੍ਰਿਤਧਾਰੀ ਹੈ। ਇਹਨੇ ਮੋਟਰਸਾਈਕਲ ਤੋਂ ਜਦੋਂ ਉਤਰੇ ਹੈ ਤੇ ਇਹਦੇ ਗੁੱਸੇ ਦੇ ਵਿੱਚ ਜਿਹੜੇ ਇਹਨੇ ਪਹਿਨੀ ਹੋਈ ਸੀ ਕਿਰਪਾਨ, ਉਹਦੇ ਜਿਹੜੇ ਆ ਵਾਰ ਕੀਤੇ, ਉਹਦੇ ਜਿਹੜੇ ਵਾਰ ਉਹਦੇ ਆ ਮਤਲਬ ਸਰੀਰ ਦੇ, ਹਾਰਟ ਦੇ, ਦਿਲ ਦੇ ਜਿਹੜੇ ਨੇੜੇ ਲੱਗੇ ਔਰ ਉਹਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਉੱਥੇ ਵਾਰਸ ਜਿਹੜੇ ਆ, ਵਾਰਸਾਂ ਦਾ ਬਿਆਨ ਲਿਖ ਕੇ ਮੁਕੱਦਮਾ ਥਾਣਾ ਕੋਤਵਾਲੀ kapurthala 'ਚ ਕਤਲ ਦਾ ਦਰਜ ਕਰ ਲਿਆ ਔਰ ਉਸ ਤੋਂ ਬਾਅਦ ਜਿਹੜਾ ਇਹ ਹੈ ਦੋਸ਼ੀ ਹੈ ਹਰਪ੍ਰੀਤ ਸਿੰਘ, ਇਹਨੂੰ ਜਿਹੜਾ ਕਾਬੂ ਕਰ ਲਿਆ ਔਰ ਇਹਦੀ ਜਿਹੜੀ ਗ੍ਰਿਫਤਾਰੀ ਜਿਹੜੀ ਇਸ ਮੁਕੱਦਮਾ 'ਚ ਕਰ ਲਈ ਗਈ ਹੈ।